ਲੈ ਮਨਜੀਤ, ਹੁਣ ਕਰਦੀ ਕਵਰ।
ਹਾਂ।
ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ।
ਬੈਨਰ ਦੇ।
ਮਨਵਿੰਦਰ ਸਿੰਘ ਗਿਆਸਪੁਰਾ ਜਿੰਦਾਬਾਦ। ਯੁੱਧ ਯੁੱਧ।
ਉਹ ਬੈਨਰ ਦੱਸ ਦਿਓ, ਬੈਨਰ ਨਹੀਂ ਦਿਖ ਰਿਹਾ।
ਰਸਤਾ ਛੋਟਾ ਹੋ ਗਿਆ ਜੀ, ਰਸਤਾ ਛੋਟਾ ਹੋ ਗਿਆ।
ਮਨਜੀਤ, ਨਾਰੇ ਲਾ ਦਈਏ। ਆਮ_ਆਦਮੀ_ਪਾਰਟੀ ਜਿੰਦਾਬਾਦ, ਆਮ_ਆਦਮੀ_ਪਾਰਟੀ ਜਿੰਦਾਬਾਦ। ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜਿੰਦਾਬਾਦ, ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜਿੰਦਾਬਾਦ। ਯੁੱਧ ਯੁੱਧ।
ਯਾਰ ਤਾਂ ਲੰਘ ਜਾ ਯਾਰ। ਓ ਯਾਰ, ਪਰ ਲੰਘ ਜਾ ਯਾਰ, ਬੋਰਡ ਤਾਂ ਦੇਖ ਲੈਣ ਦੋ। ਪ੍ਰਧਾਨ ਜੀ, ਨਾਲ ਹੋ ਜਾਓ, ਉਧਰ ਨੂੰ ਹੋ ਜਾਓ ਨਾਲ।
ਜੇ ਆਪਾਂ ਨਾਰੇ ਨਾ ਲਾਈਏ, ਗੁਰੂ ਘਰ ਆ ਗਿਆ। ਠੀਕ ਹੈ ਜੀ। ਆਪਣਾ ਵਾਹਿਗੁਰੂ ਜਾਪ ਕਰ ਲਈਏ। ਹਾਂ, ਵਾਹਿਗੁਰੂ ਵਾਹਿਗੁਰੂ।
ਖੋਲੀ ਖੋਲੀ ਜੋ, ਖੋਲੀ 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 ਜੋ ਥੋੜੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਬੋਲੇ ਸੋ ਨਿਹਾਲ।
ਹਾਂ।
ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਆ ਗਏ ਜੀ, ਪਹੁੰਚ ਗਏ ਮੰਜ਼ਿਲ ਤੇ।
ਗੁਰੂ ਸਾਹਿਬ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਨਾਲ ਜੋ ਅੱਜ ਸਵੇਰ ਦੀ ਮਾਰਚ ਪਾਇਲ ਦਾਣਾ ਮੰਡੀ ਤੋਂ ਰਾੜਾ ਸਾਹਿਬ ਤੱਕ ਸ਼ੁਰੂ ਕੀਤਾ ਗਿਆ ਸੀ, ਤਕਰੀਬਨ 12 ਕਿਲੋਮੀਟਰ ਦਾ ਮਾਰਚ, ਤੇ ਅਸੀਂ ਸਾਰੇ ਜਾਣੇ ਕਰਮਸਰ ਰਾੜਾ ਸਾਹਿਬ ਪਹੁੰਚ ਗਏ ਆ, ਸਾਰੀ ਸੰਗਤ ਪਹੁੰਚ ਗਈ ਆ। ਇੱਥੇ ਆ ਕੇ ਹੁਣ ਅਸੀਂ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਵਾਂਗੇ ਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਾਂਗੇ ਕਿ ਹੇ ਪ੍ਰਮਾਤਮਾ, ਸਾਡੇ ਪਾਇਲ ਹਲਕੇ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦੀ ਹਨੇਰੀ ਹੈ ਝੁੱਲ ਰਹੀ ਆ, ਇਸ ਨੂੰ ਤੁਸੀਂ ਹੀ ਠੰਡ ਵਰਤਾ ਕੇ ਇਸ ਦੇ ਉੱਤੇ ਕਾਬੂ ਪਾਉਣਾ। ਸੋ ਪ੍ਰਮਾਤਮਾ ਦੇ ਚਰਨਾਂ 'ਚ ਅੱਜ ਅਰਦਾਸ ਬੇਨਤੀ ਕਰਾਂਗੇ। ਅਰਦਾਸ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਬਹੁਤ ਸ਼ਕਤੀ ਹੁੰਦੀ ਆ। ਤੇ ਮੇਰੀ ਸਾਡੇ ਨੌਜਵਾਨਾਂ ਨੂੰ ਵੀ ਬੇਨਤੀ ਆ ਕਿ ਉਹ ਗੁਰੂ ਦੇ ਨਾਲ ਜੁੜਨ, ਕਿਉਂਕਿ ਜਿਹੜਾ ਨੌਜਵਾਨ ਗੁਰੂ ਦੇ ਨਾਲ ਜੁੜੇਗਾ, ਗੁਰੂ ਦੇ ਵਿੱਚ ਇੰਨੀ ਸ਼ਕਤੀ ਆ ਕਿ ਜਿਹੜੀ ਨਸ਼ਿਆਂ ਦਾ ਇਹ ਅਲਾਮਤ ਆ, ਨਸ਼ਿਆਂ ਦਾ ਜੋ ਦੈਂਤ ਆ, ਤੁਹਾਨੂੰ ਕੋਹ ਵੀ ਨਹੀਂ ਸਕੇਗਾ। ਸੋ ਇਸ ਲਈ ਅਸੀਂ ਸਾਰੇ ਜਾਣੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਉਹਨਾਂ ਨੂੰ ਗੁਰੂ ਕਾ ਲੰਗਰ ਛਕਾ ਕੇ ਤੁਸੀਂ ਸਾਰਿਆਂ ਨੇ ਬੜਾ ਪਰਉਪਕਾਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਇਹ ਜੋ ਸਾਡੀ ਜੰਗ ਹੈ YudhNasheVirudh, ਇਹ ਪੰਜਾਬ ਸਰਕਾਰ ਵੱਲੋਂ ਜੋ ਸ਼ੁਰੂ ਕੀਤੀ, ਔਰ ਇਹਦੇ ਵਿੱਚ ਜਿਨ੍ਹਾਂ ਨੇ ਸਾਡੇ ਪਰਿਵਾਰਾਂ ਦਾ ਖੂਨ ਚੂਸ ਕੇ ਆਪਣੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੀ ਰੱਤ ਦੇ ਨਾਲ ਆਪਣੇ ਘਰ ਭਰੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਉਹਨਾਂ ਦੇ ਘਰਾਂ ਦੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ, ਤਾਂ ਹਾਈ ਕੋਰਟ ਦੇ ਵਿੱਚ ਕੁਝ ਕਾਂਗਰਸੀ ਜਿਹੜੇ ਕਿ ਇਹਨਾਂ ਨੂੰ ਸ਼ਹਿ ਦਿੰਦੇ ਸੀ, ਉਹਨਾਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਇਸ ਜੋ ਬੁਲਡੋਜ਼ਰ ਕਾਰਵਾਈ ਦੀ ਉਹਨਾਂ ਨੇ ਰੁਕਾਵਟ ਬਣਨੀ ਚਾਹੀ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਵੇਚੂਗਾ ਉਹਦੇ ਖਿਲਾਫ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀਂ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਆ ਜਾਂ ਬੁਲਡੋਜ਼ਰ ਦੀ ਕਾਰਵਾਈਆਂ ਚੱਲ ਰਹੀਆਂ ਨੇ, ਉਹ ਕਾਰਵਾਈਆਂ ਉਸੇ ਤਰੀਕੇ ਨਾਲ ਜਾਰੀ ਰਹਿਣਗੀਆਂ। ਇਹ ਨਸ਼ਾ ਵੇਚਣ ਵਾਲਿਆਂ ਨੂੰ ਅਸੀਂ ਸਖਤ ਚੇਤਾਵਨੀ ਤੇ ਤਾੜਨਾ ਕਰਦੇ ਹਾਂ ਕਿ ਜਾਂ ਤਾਂ ਇਹ ਪੰਜਾਬ ਛੱਡ ਜਾਣ ਜਾਂ ਇਹ ਨਸ਼ਾ ਵੇਚਣਾ ਛੱਡ ਜਾਣ, ਨਹੀਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਅੱਜ ਇਸ YudhNasheVirudh ਜੋ ਇੱਕ ਮਾਰਚ, ਜਿਹਦੇ ਵਿੱਚ ਸਮੁੱਚੇ ਸਾਡੇ ਸਤਿਕਾਰਯੋਗ ਪੰਚ ਸਰਪੰਚ ਸਾਹਿਬਾਨ ਇਕੱਠੇ ਹੋਏ ਆ, ਜਿਹੜੇ ਸਵੇਰ ਤੋਂ 6 ਵਜੇ ਤੋਂ ਇਕੱਠੇ ਹੋ ਕੇ 7 ਵਜੇ ਅਸੀਂ ਪਾਇਲ ਦਫ਼ਤਰ ਤੋਂ ਚੱਲੇ ਸੀ। ਤੇ ਇਹਦਾ ਮਕਸਦ ਕੀ ਹੈ? ਇਹਦਾ ਮਕਸਦ ਹੈ ਕਿ ਸਾਡੀ ਜਿਹੜੀ ਨੌਜਵਾਨੀ ਹੈ, ਇਹਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਅਸੀਂ ਉਹਨਾਂ ਨੂੰ ਦੱਸਣਾ ਕਿ ਅਸੀਂ ਜਿਹੜੇ ਮੋਢੀ ਆ, ਅਸੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਵੀ ਸਵੇਰ ਦੀ ਸੈਰ ਕਰਦੇ ਆ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਪ੍ਰੈਕਟੀਕਲੀ ਕਰਕੇ ਦਿਖਾਓ ਤਾਂ ਹੀ ਬੰਦਾ ਉਸ ਗੱਲ ਨੂੰ ਮੰਨਦਾ ਹੈ। ਦੂਜੀ ਗੱਲ ਕਿ ਅਸੀਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਗੁਰੂ ਘਰ ਅੱਗੇ ਅਰਦਾਸ ਕਰਕੇ ਬੇਨਤੀ ਕਰਨੀ ਆ, ਅਰਜ਼ੋਈ ਕਰਨੀ ਆ ਕਿ ਸਾਡੇ ਬੱਚਿਆਂ ਦੇ ਉੱਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੀਂ। ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਜ਼ਰੂਰੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਗੁਰੂਆਂ ਦੇ ਨਾਲ ਜੋੜੀਏ, ਕਿਉਂਕਿ ਨਹੀਂ ਤਾਂ ਜਿਨ੍ਹਾਂ ਦੀ ਡਿਊਟੀ ਬਣਦੀ ਸੀ ਗੁਰੂ ਘਰ ਦੇ ਨਾਲ ਜੋੜਨ ਦੀ, ਅਕਾਲੀ ਦਲ ਵਾਲਿਆਂ ਦੀ, ਜੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟਾ ਆਇਆ ਤਾਂ ਇਹਨਾਂ ਨੇ ਚਿੱਟਾ ਪੰਜਾਬ ਦੇ ਵਿੱਚ ਲੈ ਕੇ ਆਂਦਾ, ਇਹ ਸੱਚਾਈ ਹੈ। ਸੋ ਅੱਜ ਸਾਨੂੰ ਜ਼ਰੂਰੀ ਹੈ ਸਾਰਿਆਂ ਨੂੰ ਇਕਜੁੱਟ ਹੋਣ ਦੀ, ਸਾਰਿਆਂ ਨੂੰ ਇਕੱਠੇ ਹੋਣ ਦੀ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਈਏ, ਆਪਣੀ ਨੌਜਵਾਨੀ ਨੂੰ ਬਚਾਈਏ, ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਈਏ। ਜੇ ਅਸੀਂ ਇਸ ਨਸ਼ਿਆਂ ਦੇ ਦੈਂਤ ਤੋਂ ਆਪਣੀ ਜਵਾਨੀ ਨੂੰ ਬਚਾ ਲਿਆ ਤਾਂ ਜਿਹੜਾ ਸਾਡਾ ਪੰਜਾਬ ਆ, ਇਹਦੇ ਉੱਤੇ ਗੁਰੂ ਦੀ ਕਿਰਪਾ ਹੋਏਗੀ। YudhNasheVirudh ਜੋ ਪੈਦਲ ਮਾਰਚ ਦਾਣਾ ਮੰਡੀ ਪਾਇਲ ਤੋਂ ਸ਼ੁਰੂ ਹੋਇਆ ਸੀ ਸਵੇਰੇ, ਤੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਜਾ ਕੇ ਅਸੀਂ ਸਾਰੇ ਜਾਣੇ ਨਤਮਸਤਕ ਹੋਵਾਂਗੇ, ਅਰਦਾਸ ਕਰਾਂਗੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ।